ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਉਣ ਲੱਗੇ ਆ ਜੀ, ਇੱਕ ਮਿਹਨਤੀ ਭਰਾ ਜਿਹੜਾ ਬਹੁਤ ਵਧੀਆ ਕੰਮ ਕਰਦਾ ਪਿਆ ਪਸ਼ੂ ਧੰਨ ਤੇ। ਪਸ਼ੂ ਧੰਨ ਤੇ ਜਿਹੜੀ ਮਿਹਨਤ ਵੀ ਬਹੁਤ ਕਰਨੀ ਪੈਂਦੀ ਆ ਤੇ ਸਮਾਂ ਵੀ ਲੱਗਦਾ ਹਰ ਕੰਮ ਨੂੰ। ਕੋਈ ਵੀ ਕੰਮ ਉਹਦੇ ਲਈ ਮਿਹਨਤ ਜ਼ਰੂਰੀ ਹੈ, ਚਾਹੇ ਉਹ ਖੇਤੀਬਾੜੀ ਆ, ਚਾਹੇ ਬਿਜ਼ਨਸ ਕਹਿ ਲਓ, ਚਾਹੇ ਕੋਈ ਵੱਡੇ ਲੈਵਲ 'ਤੇ ਕੰਮ ਕਹਿ ਲਓ, ਅਤੇ ਮਿਹਨਤ ਹਰ ਕੰਮ 'ਚ ਕਰਨੀ ਪੈਂਦੀ ਆ। ਅਤੇ ਤੁਹਾਨੂੰ ਮਿਲਾਉਣੇ ਆਪਣੇ ਭਰਾਵਾਂ ਨਾਲ ਅਤੇ ਆਪਣਾ ਯੂਟਿਊਬ ਫੇਸਬੁੱਕ ਪੇਜ ਨਾਲ ਜੁੜੇ ਹੋਏ ਜਿਹੜੇ ਭਰਾ, ਉਹਨਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ, ਕਿਉਂਕਿ ਬਹੁਤ ਜ਼ਿਆਦਾ ਪਿਆਰ ਦਿੱਤਾ ਭਰਾਵਾਂ ਨੇ ਆਪਾਂ ਨੂੰ ਅਤੇ ਇੱਥੋਂ ਤਾਈਂ ਜਿਹੜਾ ਯੂਟਿਊਬ ਨੂੰ ਬਹੁਤ ਅੱਗੇ ਲੈ ਕੇ ਗਏ ਭਰਾ। ਅਤੇ ਇਕੱਲਾ ਬੰਦਾ ਕਾਹੇ ਜੋਗਾ ਨਹੀਂ ਹੁੰਦਾ ਅਤੇ ਭਰਾਵਾਂ ਦੇ ਸਤਿਕਾਰਯੋਗ ਹੀ ਸਾਰੇ ਕੰਮ ਚੱਲਦੇ ਆ। ਜੇ ਤੁਸੀਂ ਪਿਆਰ ਦਿੰਦੇ ਹੋ ਤਾਂ ਚਲੋ ਆਪਣਾ ਵੀ ਫਿਰ ਜੀਅ ਕਰਦਾ ਬਾਹਰ ਜਾ ਕੇ ਵੀਡੀਓ ਬਣਾਈਏ ਅਤੇ ਭਰਾਵਾਂ ਨੂੰ ਕੋਈ ਚੰਗੀ ਚੀਜ਼ ਜਿਹੜੀ ਵਿਖਾਈਏ। ਅਤੇ ਮਿਲਾਉਣੇ ਆ ਤੁਹਾਨੂੰ ਭਰਾਵਾਂ ਨਾਲ ਅਤੇ ਕਰਦੇ ਆ ਗੱਲਬਾਤ। ਅਤੇ ਹੋਰ ਵੀ ਦੋ ਭਰਾ ਆਏ ਨਾਲ, ਉਹਨਾਂ ਨਾਲ ਵੀ ਮਿਲਾਵਾਂਗੇ। ਅਤੇ ਮਾਲ ਦੇ ਵਿੱਚ ਆ ਜਾ ਵੀ। ਹਾਂਜੀ, ਕੀ ਹਾਲ ਆ ਜੀ?
ਵੀਰੇ ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਤੁਹਾਡਾ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਗਿੱਲ ਸਾਹਿਬ ਨੂੰ ਸੱਦਣ ਦਾ ਤਾਂ ਇੱਕ ਮੇਰਾ ਸੁਪਨਾ ਹੀ ਸੀ ਵੀਰੇ, ਉਹ ਵੀ ਪੂਰਾ ਹੋ ਗਿਆ।
ਨਹੀਂ ਨਹੀਂ,
ਤੇ ਇੱਕ ਦੋ ਬੰਦੇ ਆ ਜਿਨ੍ਹਾਂ ਨਾਲ ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਮਾਲ 'ਚ ਖੜੇ ਆ।
ਹਾਂਜੀ।
ਇੱਕ ਤਾਂ ਬਾਈ ਸੋਨੂ ਡਾਂਗੀਆਂ ਵਾਲਾ, ਜਿਨ੍ਹਾਂ ਦੀ ਬਦੌਲਤ ਆ ਝੋਟਾ ਆਪਣੀ ਮਾਲ 'ਚ ਆਈ।
ਅੱਛਾ ਜੀ। ਅੱਛਾ ਜੀ।
ਤੇ ਇੱਕ ਬਾਈ ਤਾਲਬ, ਇਹਨਾਂ ਦੀ ਬਹੁਤ ਵੱਡੀ ਦੇਣ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਇੱਕ ਢਿੱਲੋਂ ਸਾਹਿਬ ਅਮਨ ਵੀਰਾ, ਉਹ ਵੀ ਆਪਣਾ, ਉਹਦੇ ਨਾਲ ਵੀ ਪਿਆਰ ਆ, ਉਹ ਵੀ ਵਧੀਆ ਆਪਾਂ ਨੂੰ ਲੱਗਦਾ ਜੀ ਬੰਦਾ, ਉਹ ਵੀ ਬਹੁਤ ਵਧੀਆ ਬੰਦਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਅਤੇ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ 'ਤੇ। ਅਤੇ ਨਾਲ ਤਲਬ ਵੀ ਆਇਆ ਹੋਇਆ ਅੱਜ ਇੱਥੇ, ਅਤੇ ਉਹਦਾ ਨਾਲ ਜੀਜਾ ਆਇਆ ਵੀ। ਬਰਕਤ ਅਲੀ, ਕੀ ਹਾਲ ਆ?
ਬਸ ਵਧੀਆ ਜੀ।
ਠੀਕ ਠਾਕ ਆ। ਅਤੇ ਅੱਗੇ ਜਦਨ ਹੋਰ ਫਿਰ ਤਲਬ ਕਿਵੇਂ ਆ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਕਿੱਦਾਂ ਹਾਲ ਹੈ?
ਬਸ ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਭਾਜੀ।
ਕਿਵੇਂ ਕਾਰੋਬਾਰ?
ਵਧੀਆ ਭਾਜੀ, ਠੀਕ।
ਤੇ ਮਾਲ ਫਿਰ ਅੱਜ ਛੱਡਿਆ ਛੁੱਡਿਆ ਜੇ ਬਾਹਰ ਕਿ ਨਹੀਂ?
ਹਾਂਜੀ ਹਾਂਜੀ।
ਕੱਢ ਲਈਆਂ ਮੱਝਾਂ ਉੱਥੋਂ?
ਹਾਂ ਹਾਂ। ਨਹੀਂ, ਮੇਰੀ ਮੇਰੀਆਂ ਮੱਝਾਂ ਤਾਂ ਘਰੇ ਹੀ ਆ।
ਕਿੱਥੇ ਕੁ ਤੇ ਘਰੇ ਆ?
ਹਾਂ।
ਕੀ ਗੱਲ ਐਤਕੀ ਲੇਟ ਆ ਕੰਮ ਤੇਰਾ?
ਹਾਂਜੀ ਹਾਂਜੀ।
ਕਿਉਂ, ਕੀ ਗੱਲ?
ਹੈ ਨਹੀਂ ਜੀ, ਪੱਠੇ ਪੁੱਠੇ ਹੈ ਨਹੀਂ ਜੀ।
ਪੱਠਾ ਘੱਟ ਐਤਕੀ ਹੈ ਨਾ, ਕੁਦਰਤੀ ਗੱਲ ਹੋਈ ਪਈ ਹੈ ਨਾ, ਅਜੇ ਬਾਰਿਸ਼ ਬੁਰਸ਼ ਘੱਟ ਪਈ।
ਹਾਂਜੀ। ਹਾਂ।
ਤੇ ਚਲੋ ਹੁਣ ਤਾਂ ਸਮਾਂ ਐਵੇਂ ਦਾ, ਪਰਮਾਤਮਾ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ ਵੀ ਫਸਲ 'ਤੇ ਜਿਹੜਾ ਕਿ ਗਾਂਹ ਬਚਾਅ ਰੱਖੇ ਮੀਂਹ ਕਣੀ ਤੋਂ।
ਹਾਂਜੀ। ਹੂੰ।
ਅਤੇ ਚਲੋ ਸਮਾਂ ਤਾਂ ਲੰਘ ਹੀ ਜਾਣਾ ਔਖਾ ਸੌਖਾ, ਚਲੋ ਬਾਅਦ 'ਚ ਹੋ ਜਾਣਗੇ ਹੱਲ।
ਹਾਂਜੀ ਹਾਂਜੀ।
ਅਤੇ ਤਾਂ ਫਿਰ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਮੁੰਡੇ ਦੀ।
ਹਾਂਜੀ ਹਾਂਜੀ।
ਅਤੇ ਮੁੰਡਾ ਚੰਗਾ ਮਿਹਨਤੀ ਯਾਰ ਹੈ ਨਾ, ਤੇ ਮਿਹਨਤ ਦੇ ਨਾਲ ਨਾਲ ਕਿਵੇਂ ਤੁਸੀਂ ਅੱਜ ਕਿਵੇਂ ਵੇਖਦੇ ਇਹਨੂੰ,
ਬਹੁਤ ਬਹੁਤ ਵਧੀਆ,
ਕਿਵੇਂ ਫਿਰ ਮੁੰਡਾ ਮਿਹਨਤ ਚੰਗੀ ਕਰਦਾ ਪਿਆ?
ਬਹੁਤ ਵਧੀਆ ਜੀ, ਬਹੁਤ ਵਧੀਆ ਮਿਹਨਤ ਕਰਦੇ,
ਤੇ ਕਿਵੇਂ ਵੇਖਦਾ ਤੂੰ ਇਹ ਮਾਹੌਲ ਚੱਲ ਮਾਲ ਫਿਰ ਕਿਵੇਂ ਚੰਗਾ ਵਧੀਆ ਤਿਆਰ ਹੋ ਰਿਹਾ
ਬਹੁਤ ਹੀ ਵਧੀਆ ਤਿਆਰ ਹੋ ਰਹੇ, ਬਹੁਤ ਵਧੀਆ।
ਹੈਂ? ਤੇ ਕਿੰਨੇ ਕੁ ਨਗ ਇਹਦੇ ਕੋਲ ਇਸ ਟਾਈਮ?
ਸਾਡੇ ਸਾਹਮਣੇ ਆ ਭਾਜੀ ਪੰਜ ਸੱਤ ਮੱਝਾਂ ਵਧੀਆ ਜਿਹੜੀਆਂ ਰੱਖੀਆਂ ਨੇ, ਬਹੁਤ ਵਧੀਆ ਮੱਝਾਂ ਰੱਖੀਆਂ ਨੇ, ਵਧੀਆ ਮਾਲ, ਬਹੁਤ ਬਹੁਤ ਮਿਹਨਤ ਕਰਦੇ।
ਮਾਲ ਚੰਗਾ ਸਾਰਾ ਹਨਾ, ਤੇ ਮਿਹਨਤ ਬੜੀ ਯਾਰ ਹਨਾ ਪਸ਼ੂਆਂ ਦੀ ਯਾਰ, ਮਿਹਨਤ ਬਹੁਤ ਆ, ਸਮਾਂ ਲੱਗਦਾ ਹਰ ਕੰਮ ਨੂੰ।
ਹਾਂਜੀ ਹਾਂਜੀ ਹਾਂ
ਤੇ ਜੇ ਆਪਾਂ ਸਮੇਂ ਦੀ ਗੱਲ ਕਰੀਏ ਤੇ ਕਈ ਭਰਾ ਹੀ ਕਰਦੇ ਆ ਜਦੋਂ ਬਿਜ਼ਨਸ ਦੇ ਵਿੱਚ ਪੈਸੇ ਲਾਉਂਦੇ ਆ, ਮੇਰੀ ਸੋਚ ਮੁਤਾਬਕ, ਬਾਕੀ ਆਪਾਂ ਐਡੇ ਸਿਆਣੇ ਨਹੀਂ ਹੈਗੇ।
ਹਾਂ ਹਾਂਜੀ ਹਾਂਜੀ
ਭਰਾ ਕੀ ਕਰਦੇ ਆ ਵੀ ਪਸ਼ੂ ਖਰੀਦਦੇ ਆ ਬਾਹਰੋਂ, ਤਕਰੀਬਨ ਮੰਨ ਕੇ ਚੱਲੋ ਅੱਜ ਚੰਗੀ ਤੋਂ ਚੰਗੀ ਮੱਝ ਤਾਂ ਬਹੁਤ ਮਹਿੰਗੀ ਆ, ਤੇ ਜੇ ਆਪਾਂ ਨੋਰਮਲ ਮੱਝਾਂ ਦੀ ਗੱਲ ਕਰੀਏ ਤਾਂ ਸਵਾ ਦੋ ਲੱਖ, ਲੱਖ ਦੇ ਉੱਤੇ ਹੀ ਮੱਝ ਮਿਲਦੀ ਆ।
ਹੂੰ ਹਾਂਜੀ
ਮੰਨ ਕੇ ਚੱਲੋ ਵੀ ਤਕਰੀਬਨ ਕੋਈ ਪੰਜ ਮੱਝਾਂ ਜੇ ਬੰਦਾ ਲੈਂਦਾ ਪੰਜ, ਤੇ ਜੇ ਆਪਾਂ ਗੱਲ ਕਰੀਏ ਵੀ ਮੰਨ ਕੇ ਚੱਲੋ ਤਕਰੀਬਨ ਪੰਜ ਲੱਖ ਰੁਪਈਏ ਦੀਆਂ ਮੱਝਾਂ ਜੇ ਆਪਾਂ ਪੰਜ ਲਈਏ ਤੇ ਉਹਨਾਂ ਨੂੰ ਫ੍ਰੀ ਕਰਨ ਤੇ ਟਾਈਮ ਤਾਂ ਲੱਗਣਾ ਹੀ ਆ।
ਹਾਂਜੀ ਹਾਂ
ਤੇ ਇਹਦੇ ਜਿਹੜਾ ਪਸ਼ੂਆਂ ਦਾ ਕੰਮ ਆ ਨਾ, ਇਹ ਕੰਮ ਹੈਗਾ ਵਾ ਇਸ ਤਰ੍ਹਾਂ ਦਾ ਵੀ ਜਦੋਂ ਮੰਨ ਲਓ ਆਪਾਂ ਪਸ਼ੂ ਲੈਨੇ ਆ, ਪੰਜ ਲੱਖ ਰੁਪਈਆ ਲਾਤਾ, ਪੰਜ ਲੱਖ ਦੇ ਨਾਲ ਨਾਲ ਸਿਸਟਮ ਇਹ ਆ ਵੀ ਉਹਨੂੰ ਜਦੋਂ ਤੱਕ ਬੰਦੇ ਨੇ ਫ੍ਰੀ ਹੋਣਾ ਉਦੋਂ ਬੰਦੇ ਦਾ ਮਨ ਅੱਕ ਜਾਂਦਾ।
ਅਰੇ ਹੂੰ
ਦੋ ਤੋਂ ਤਿੰਨ ਸਾਲ ਪਸ਼ੂ ਫ੍ਰੀ ਕਰਨ ਤੇ ਲੱਗ ਜਾਂਦਾ ਤੇ ਬੰਦੇ ਦਾ ਮਨ ਅੱਕ ਜਾਂਦਾ। ਇਹ ਕੰਮ ਹੈਗਾ ਭਰਾਵੋ ਹੌਸਲੇ ਵਾਲਾ ਤੇ ਮਿਹਨਤ ਵਾਲਾ। ਦੂਸਰੀ ਗੱਲ ਆ, ਇਸ ਕੰਮ 'ਚ ਬਈ ਛੁੱਟੀ ਕੋਈ ਨਹੀਂ, ਇਹ ਕੰਮ ਦੇ ਵਿੱਚ ਛੁੱਟੀ ਕੋਈ ਨਹੀਂ ਗੀ, ਕਿਉਂਕਿ ਜਿਹੜਾ ਸਮਾਂ ਛੁੱਟੀ ਛੱਟੀ ਵਾਲੇ ਕੰਮ ਹੋ ਜਾਂਦੇ ਬੰਦ। ਤੇ ਤੁਹਾਨੂੰ ਪਸ਼ੂ ਵਿਖਾਈ ਜਾਂਦੇ ਆ, ਚੰਗੇ ਪਸ਼ੂ ਆ, ਚੰਗੀ ਯਾਨੀ ਕਿ ਖੁਰਾਕ ਆ। ਜੇ ਚਰਾਨ ਦੀ ਗੱਲ ਕਰੀਏ ਤੇ ਬਾਹਰੋਂ ਚਰ ਕੇ ਮਾਲ ਜਿਹੜਾ ਸਾਂਭਣ ਦਾ ਸਵਾਦ ਬਹੁਤ ਆਉਂਦਾ, ਉਹ ਕੋਈ ਕੋਈ ਬੰਦਿਆਂ ਦੇ ਵੱਸ ਦੀ ਗੱਲ ਆ।
ਔਰ ਇਸੀ ਹੋਤਾ ਹੈ ਦੇ ਰਹੇ हैं कटाई।
ਜਣਾ ਖਣਾ ਬੰਦਾ ਮਾਲ ਮਾਲ ਨਹੀਂ ਚਰਾ ਸਕਦਾ, ਕਿਉਂਕਿ ਬਈ ਮਾਲ ਚਰਾਉਣਾ, ਪਾਣੀ ਦੀ ਵੀ ਭੁੱਖ ਕੱਟਣੀ ਪੈਂਦੀ ਆ, ਕਈ ਵਾਰੀ ਰੋਟੀ ਪਾਣੀ ਵੀ ਲੇਟ ਹੋ ਜਾਂਦਾ। ਤੇ ਬਾਕੀ ਦੱਸਦੇ ਆ ਹੋਰ ਫਿਰ ਦਾਲਬ
ਵਧੀਆ ਜੀ,
ਤੇ ਕਿਵੇਂ ਹੁਣ ਮਾਲੀ ਆਪਣਾ?
ਠੀਕ ਹੈ ਜੀ।
ਮਾਲੀ ਨਵਾਂ ਹੁਣ ਪਾਇਆ ਮੱਝਾਂ 'ਚ ਹੈਂ, ਤੇ ਕਿਵੇਂ ਆ ਰਹੇ ਉਹਦੇ?
ਹਾਂਜੀ ਹਾਂਜੀ
ਕੋਈ ਮੱਝਾਂ ਮੁੱਝਾਂ ਲੱਗਣੀਆਂ ਆਈਆਂ ਉਹਦੇ ਤੋਂ
ਹਾਂ, ਲੱਗੀਆਂ ਤਿੰਨ ਚਾਰ ਮੱਝਾਂ।
ਪਾਸਿਓਂ ਵੀ?
ਨਹੀਂ ਨਹੀਂ, ਆਪਣੀਆਂ ਲੱਗੀਆਂ।
ਹਾਂ, ਆਪਦੀਆਂ ਹੀ ਲੱਗੀਆਂ ਤੇਰੀਆਂ?
ਹਾਂ, ਦੋ ਮੱਝਾਂ ਲੱਗੀਆਂ ਪਾਸੇ।
ਠੀਕ ਆ।
ਹਾਂਜੀ।
ਤੇ ਚਲੋ ਗੱਲ ਕਰਾਉਣੇ ਹੁਣ ਕਾਕੇ ਨਾਲ। ਤੇ ਲੈ ਵੀ ਜਵਾਨ, ਹੁਣ ਦੱਸ ਵੀ ਜਵਾਨ, ਜਿਹੜਾ ਇਹ ਜਾਨਵਰ ਕੇ ਆਪਾਂ ਨੂੰ ਸਟਾਰਟਿੰਗ ਸ਼ੌਕ ਕਦੋਂ ਤੋਂ ਪਿਆ ਆਪਣਾ ਇਹ ਮੱਝਾਂ ਵਾਲੇ ਬੰਨੇ ਆਉਣ ਦਾ? ਕਿ ਕਿਵੇਂ ਮਤਲਬ ਕਿ ਮਨ ਤੇਰਾ ਲੱਗ ਗਿਆ ਵੀ ਮੱਝਾਂ ਲਿਆਉਣਾ ਆਪਾਂ?
ਮਈਆਂ ਲਈ ਵੀਰੇ ਮਨ ਆਏ ਪੈ ਗਿਆ ਵੀ ਪਹਿਲਾਂ ਮੇਰੇ ਦਾਦੇ ਕੋਲੇ ਹੁੰਦੇ ਸੀ ਪਸ਼ੂ,
ਅੱਛਾ, ਮੱਝਾਂ ਹੁੰਦੀਆਂ ਇਹ,
ਮਈਆਂ ਹੁੰਦੀਆਂ ਸੀ, ਗਾਈਆਂ ਹੁੰਦੀਆਂ ਸੀ। ਉਦੋਂ ਮਈਆਂ ਲੋਕਾਂ ਕੋਲੇ ਘੱਟ ਸੀ, ਪਹਿਲਾਂ ਗਾਈਆਂ ਵਾਲੀਆਂ ਸੀ, ਦੇਸੀ ਗਾਵਾਂ ਸੀਗੀਆਂ, ਪਿੰਡ ਦੀਆਂ ਗਾਈਆਂ ਬਹੁਤ ਚਰਦੀਆਂ ਸੀ ਉਹਨਾਂ ਨਾਲ।
ਗਾਂ ਗਾਵਾਂ ਦੇਸੀ ਗਾਵਾਂ ਹੁੰਦੀਆਂ। ਅੱਛਾ,
ਸਾਡੇ ਇੱਥੇ ਬਾਬੇ ਦੀ ਜਗ੍ਹਾ ਸੀ ਝਿੜੀ, ਇੱਕ ਸੌ ਵੀਹ ਕਿੱਲੇ ਆ ਉਹ ਜਗ੍ਹਾ ਦੇ, ਜ਼ਿਆਦੇ ਵੀ ਹੋ ਸਕਦੇ ਆ, ਜਿੱਥੇ ਸਿਆਣਿਆਂ ਬੰਦਿਆਂ ਤੋਂ ਸੁਣੀ ਆ।
ਹੈਗੀ, ਹਾਂਜੀ। ਹਾਂ, ਅੱਛਾ ਅੱਛਾ ਜੀ,
ਤੇ ਇੱਕ ਸੌ ਵੀਹ ਕਿੱਲੇ ਆ ਉਹਦੇ, ਤੇ ਉਹ ਮਤਲਬ ਉੱਥੇ ਮਾਲ ਚਰਦਾ ਸੀ ਸਾਡੇ ਸਾਰੇ ਪਿੰਡ ਦਾ ਹੀ ਮਾਲ, ਤਕਰੀਬਨ ਸਾਡਾ ਸਾਰਾ ਪਿੰਡ ਹੀ ਚਾਰਦਾ ਸੀ।
ਅੱਛਾ ਅੱਛਾ। ਇੱਕ ਸੌ ਵੀਹ ਕਿੱਲੇ ਪੈਲੀ ਆ ਫਿਰ ਹੈ ਇੱਥੇ ਤੁਹਾਡੇ ਪਿੰਡ ਜਿਹੜੀ?
ਹਾਂ, ਉਹ ਬਾਬਿਆਂ ਦੀ ਜਗ੍ਹਾ ਵਾ ਜਿਹੜੀ, ਤੇ ਉਦੋਂ ਉੱਥੇ ਮਾਲ ਚਰਦਾ ਹੁੰਦਾ ਸੀਗਾ ਜੀ।
ਅੱਛਾ ਅੱਛਾ ਜੀ,
ਤੇ ਬਹੁਤ ਸਾਡਾ ਸਾਰਾ ਪਿੰਡ ਹੀ ਮਾਲ ਚਾਰਦਾ ਸੀ ਉੱਥੇ।
ਅੱਛਾ ਜੀ,
ਤੇ ਮੁੜ ਕੇ ਬਸ ਉੱਥੇ ਚਾਰਦੇ ਚਾਰਦੇ ਮੁੜ ਕੇ ਸਾਡੇ ਦਾਦਾ ਤਾਂ ਮੰਜੇ ਤੇ ਬਹਿ ਗਿਆ, ਮੁੜ ਕੇ ਡੈਡੀ ਹੁਣੀ ਚਾਰਨ ਚੂਰਨ ਲੱਗ ਗਏ।
ਅੱਛਾ
ਉਹ ਬਸ ਗਾਂਹ ਦੀ ਗਾਂਹ ਹੀ ਬਸ ਸ਼ੌਂਕ ਪੈ ਗਿਆ ਵੇਖ ਵੇਖ ਕੇ, ਜਦੋਂ ਜਾਜੂ ਵੜਦੇ ਸੀ ਪਹੂਆਂ ਮਗਰ, ਉੱਥੋਂ ਬਸ ਸ਼ੌਂਕ ਪਹਿਲਾਂ ਤੋਂ ਹੀ ਪੈ ਗਿਆ ਜੀ।
ਅੱਛਾ
ਫਿਰ ਪੜ੍ਹੇ ਲਿਖੇ ਤਾਂ ਹੈ ਨਹੀਂ, ਫਿਰ ਇਹੀ ਸਾਂਭ ਲਈ ਡਿਊਟੀ।
ਅੱਛਾ। ਤੇ ਕਿਵੇਂ ਫਿਰ ਫਾਇਦਾ ਫੂਦਾ ਹੈਗਾ, ਕਿੰਨਾ ਕੁ ਦੁੱਧ ਪਾਉਣਾ ਸਿਆਲ ਚ ਜਾਂ ਸੱਜਰ ਸੂਈਆਂ ਦਾ ਜਾਂ ਹੁਣ?
ਜਦੋਂ ਮਤਲਬ ਹੁਣ ਤਾਂ ਦੁੱਧ ਗਰਮੀ ਕਰਕੇ ਇੱਕ ਤਾਂ ਮਈਆਂ ਘਟਾ ਗਈਆਂ, ਇੱਕ ਖੰਗਣਾ ਹੋ ਗਈਆਂ ਮਈਆਂ ਸਾਰੀਆਂ ਹੀ।
ਅੱਛਾ ਅੱਛਾ
ਹਾਂ, ਹੁਣ ਤਾਂ ਗੱਭਣਾ ਮਈਆਂ।
ਅੱਛਾ,
ਤੇ ਹੁਣ ਵੀ ਮੰਨ ਲਾ ਡੰਗ ਦਾ ਤੇਰਾਂ ਚੌਦਾਂ ਕਿਲੋ ਹੋ ਜਾਂਦਾ ਜੀ, ਤੇਰਾਂ ਕੁ ਕਿਲੋ ਇੱਕ ਡੰਗ ਦਾ ਹੁੰਦਾ। ਤੇ
ਯਾਨੀ ਕਿ ਪੱਚੀ ਕਿਲੋ ਐਵਰੇਜ ਮੰਨ ਸਵੇਰੇ ਸ਼ਾਮ ਦਾ।
ਹਾਂ, ਇੰਨੀ ਕੁ ਐਵਰੇਜ ਮੰਨ ਲਓ ਜੀ। ਹਾਂਜੀ, ਪੱਚੀ ਕੁ ਕਿਲੋ ਮੰਨ ਲਓ।
ਹਾਂ, ਤੇ ਛੇ ਤੇ ਬਾਰਾਂ ਤੇ ਤਿੰਨ, ਪੰਦਰਾਂ ਸੌ ਰੁਪਈਏ ਦਿਹਾੜੀ ਤੇਰੀ ਪੈਂਦੀ ਜਾਣੀ ਕਿ ਜੇ ਹਿਸਾਬ ਲਾਈਏ ਹਨਾ,
ਹਾਂ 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 ਪਈ ਜਾਂਦੀ ਸੋਲਾਂ ਸੋਲਾਂ ਸੌ ਰੁਪਈਆ ਪੈਂਦੀ, ਸੋਲਾਂ ਸਤਾਰਾਂ।
ਸੋਲਾਂ ਪੰਦਰਾਂ ਸੌ ਮੰਨ, ਪੰਤਾਲੀ ਹਜ਼ਾਰ ਰੁਪਈਏ ਦਾ ਤੂੰ ਆਦਾ ਇੱਥੇ ਲਈ ਇਹਨਾਂ ਤੇ ਕੀ ਫਾਇਦਾ ਆਪਣਾ ਯਾਰ, ਬਾਹਰ ਵੀ ਬੰਦੇ ਨੌਕਰੀਆਂ ਕਰਦੇ ਆ, ਨਾਲੇ ਤੇਰਾ ਆਪਦਾ ਕੰਮ ਹਨਾ, ਨਾਲੇ ਗਾਂਹ ਪਸ਼ੂ ਜੁੜੀ ਜਾਂਦੇ, ਨਾਲੇ ਗਾਂਹ ਪਸ਼ੂ ਤਿਆਰ ਹੋਈ ਜਾਂਦੇ, ਜੁੜੀ ਜਾਂਦੇ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ। ਇੱਕ ਵੀਰੇ ਆਪਦਾ ਕੰਮ ਆ, ਇੱਕ ਥੋ ਹਾਂਜੀ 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 ਵੀਰੇ, ਆਏ ਆ ਨਾ ਹੌਲੀ ਹੌਲੀ ਫਿਰ ਵੀਰੇ ਮਿਹਨਤ ਨਾਲ ਹੀ ਆ।
ਹਾਂ
ਜੇ ਮੰਨ ਲਾ ਮਿਹਨਤ ਕਰੀ ਜਾਂਦੇ ਆ ਹੁਣ ਮਈਆਂ ਤੇ, ਪਹਿਲਾਂ ਸਟਾਰਟਿੰਗ ਔਖੀ ਸੀ ਥੋੜੀ ਜੀ, ਸਟਾਰਟਿੰਗ ਦਾ ਕੋਈ ਵੀ ਕੰਮ ਔਖਾ ਹੁੰਦਾ ਵੀਰੇ, ਤੇ ਉਦੋਂ ਬਾਅਦ ਚੋਂ ਫਿਰ ਹੌਲੀ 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 ਕਰਦੇ ਕਰਦੇ ਆਪੀ ਮਾਲਕ ਆਪਾਂ ਬੂਟਾ ਲੱਗ ਜੇ ਕਿਹੜਾ ਫਲ ਤਾਂ ਪੈ ਹੀ ਜਾਂਦਾ ਜੀ।
ਹਾਂ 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 ਸਾ ਹਾਂ, ਸਮਾਂ ਲੱਗਦਾ ਯਾਰ ਹਰ ਕੰਮ ਨੂੰ, ਤੇ ਸਮੇਂ ਦੇ ਨਾਲ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਅੱਜ ਨਾਲ ਹੋਰ ਵੀ ਭਰਾ ਆਏ ਆ, ਤੇ ਉਹਦੇ ਨਾਲ ਵੀ ਕਰਾਉਣੇ ਤੈਨੂੰ ਗੱਲਬਾਤ।
ਹਾਂਜੀ ਹਾਂਜੀ।
ਤੇ ਜਾਨਵਰ ਭਰਾ ਦੇ ਬਹੁਤ ਚੰਗੇ ਆ ਸਾਰੇ, ਬਹੁਤ ਵਧੀਆ ਆ ਜਾਨਵਰ, ਚਾਰਨ ਦਾ ਵੀ ਸਵਾਦ ਬਾਹਰ ਵੱਖਰਾ ਹੀ ਆ, ਤੇ ਮਾਲੀ ਵੀ ਚੰਗਾ ਇੱਕ ਮੱਝਾਂ ਦੇ। ਦੂਸਰੀ ਗੱਲ ਆ, ਮੱਝ ਵੇਖੋ, ਚੈੱਕ ਕਰੋ ਕੁਆਲਿਟੀ ਇਹਦੀ ਵੀ। ਤੇ ਕਰਦੇ ਆ ਹੋਰ ਗੱਲਬਾਤ ਤਾਲਬ ਨਾਲ। ਹੋਰ ਫਿਰ ਤਾਲਬ
ਵਧੀਆ ਭਾਜੀ, ਤੁਸੀਂ ਸੁਣਾਓ ਜੀ?
ਠੀਕ ਠਾਕ ਆ? ਸੁਣਾ ਕੋਈ ਗੱਲਬਾਤ।
ਠੀਕ ਠਾਕ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ ਧੰਨਵਾਦ ਆ ਸਾਰਿਆਂ ਦੇ ਨਾਲ ਹੀ, ਆਪਾਂ ਤਾਂ ਇਕੱਲੇ ਜੋ ਕਾਹੇ ਜੋਗੇ ਨਹੀਂ ਹੈਗੇ ਕਿ ਬਈ।
ਨਹੀਂ ਨਹੀਂ, ਤੁਹਾਡੇ ਨਾਲ ਹੀ ਹੈ ਵੀਰ ਜੀ।
ਤੇ ਮਾਲ ਬਹੁਤ ਸੋਹਣਾ ਲੱਗਿਆ ਯਾਰ ਇਹਦਾ ਵੀ, ਤੇ ਚੰਗਾ ਜਾਨਵਰ ਚੰਗੇ।
ਬਹੁਤ ਵਧੀਆ ਮਾਲ ਹੈ। ਬਹੁਤ ਵਧੀਆ ਮੱਝਾਂ ਹੈ ਭਾਜੀ, ਬਹੁਤ ਵਧੀਆ।
ਹਾਂ, ਸਮਾਂ ਜਿਹੜਾ ਚਲੋ ਪਰਮਾਤਮਾ ਗਾਂਹ ਚੰਗਾ ਲਿਆਵੇ ਤੇ ਗਾਂਹ ਹੋਰ ਵੀ ਭਰਾ ਕੋਲ ਚੰਗੇ ਚੰਗੇ ਜਾਨਵਰ ਜਿਹੜੇ ਤਿਆਰ ਹੋਣ, ਕਿ ਨਹੀਂ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂ
ਤੇ ਮਾਲੀ ਫਿਰ ਤੂੰ ਵੀ ਰੱਖਿਆ ਇਹਨੂੰ ਮੱਝਾਂ 'ਚ ਪਹਿਲਾਂ?
ਹਾਂਜੀ
ਮਾਲੀ ਤੇਰੇ ਕੋਲ ਵੀ ਰਹਿ ਗਿਆ ਇਹ?
ਹਾਂ, ਮੇਰੇ ਕੋਲ ਰਹਿ ਗਿਆ, ਮੇਰੇ ਕੋਲ ਮਹੀਨਾ ਡੇਢ ਮਹੀਨਾ ਰਹਿ ਗਿਆ ਭਾਜੀ।
ਕਿੰਨਾ ਚਿਰ ਰਹਿ ਗਿਆ ਇਹ? ਡੇਢ ਮਹੀਨਾ।
ਹਾਂ,
ਅੱਛਾ, ਡੇਢ ਮਹੀਨਾ। ਤੇਰੇ ਕਿੰਨੀਆਂ ਮੱਝਾਂ ਲਾਇਆ ਫਿਰ ਇਹ
ਤੇਰਾਂ ਚੌਦਾਂ ਮੱਝਾਂ ਲੱਗੀਆਂ ਭਾਜੀ।
ਇਹਦੇ ਤੋਂ?
ਹਾਂ
ਠੀਕ ਹੈ, ਤੇਰਾਂ ਚੌਦਾਂ ਮੱਝਾਂ ਯਾਨੀ ਕਿ ਇਹਦੇ ਤੋਂ ਕ੍ਰੋਸ ਹੋਈਆਂ ਹੈ।
ਹਾਂਜੀ ਹਾਂਜੀ।
ਤੇ ਬਿੱਲੂ ਇਹਦੇ ਕੋਲ ਆ ਗਿਆ ਸੀ ਕਿ ਉਦੋਂ ਯੂਕੇ ਕੋਲ ਸੀ?
ਨਹੀਂ, ਯੂਕੇ ਕੋਲ ਸੀ।
ਬਾਅਦ ਚ ਇਹਦੇ ਕੋਲ ਵੀ ਰਹਿ ਗਿਆ।
ਹਾਂ ਹਾਂ, ਇਹਦੇ ਕੋਲ ਸੀ।
ਤੇ ਇਹਨੇ ਕਿੰਨੀਆਂ ਮੱਝਾਂ ਲਵਾਈਆਂ ਬਿੱਲੂ ਤੋਂ ਫਿਰ?
ਇਹਦੀਆਂ ਹੈਗੀਆਂ ਤਿੰਨ ਮੱਝਾਂ ਗੱਭਣਾਂ ਬਿੱਲੂ ਤੋਂ।
ਤਿੰਨ ਤਿੰਨ ਮੱਝਾਂ ਲੱਗੀਆਂ ਬਿੱਲੂ ਤੋਂ।
ਹਾਂਜੀ ਹਾਂ।
ਚਲੋ ਪ੍ਰਮਾਤਮਾ ਦਾ ਲਾ ਦੇਵੇ ਚੰਗੇ ਬੂਟੇ ਤੇ ਨਜ਼ਾਰਾ ਆ ਜਾਊਗਾ। ਤੇ ਆਹ ਵੇਖੋ ਜੀ ਜਾਨਵਰ, ਬਹੁਤ ਚੰਗੇ ਚੰਗੇ ਜਾਨਵਰ ਆ ਭਰਾ ਕੋਲ, ਸਾਫ ਸੁਥਰੇ ਚਲੋ ਪਸ਼ੂ ਆ। ਬਾਕੀ ਬਾਹਰ ਦੀ ਚਰਾਂ ਦੀ ਯਾਰ, ਬਾਹਰ ਦੀ ਚਰਾਂ ਦੀ ਆ ਹਨਾ, ਜਿਹੜੇ ਬੰਦੇ ਨੂੰ ਸਵਾਦ ਪੈ ਗਿਆ ਨਾ ਬਾਹਰ ਵਾਲਾ ਚਰਾਨ ਦਾ ਤੇ ਉਹ ਗੱਲ ਵੱਖਰੀ ਆ। ਤੇ ਇੱਕ ਤੁਹਾਨੂੰ ਨਾ ਹੋਰ ਚੀਜ਼ ਵਿਖਾਉਣੇ ਆ, ਇੱਕ ਬਹੁਤ ਖਾਸ ਚੀਜ਼ ਤੇ ਪੁਰਾਣੀ ਚੀਜ਼ ਆ। ਆਹ ਵੇਖੋ, ਆਹ ਚੀਜ਼ ਚੀਜ਼ ਨਾ ਆਪਾਂ ਨੂੰ ਬਹੁਤ ਘੱਟ ਮਿਲਦੀ ਆ, ਜਿਹੜਾ ਸਮਾਂ ਹੁਣ ਚੱਲਦਾ ਪਿਆ ਨਾ। ਇਹ ਚੀਜ਼ ਦਾ ਮਤਲਬ ਇਹ ਆ ਵੀ ਚਲੋ ਇਹਨੂੰ ਮਾੜਾ ਪਾਈ ਗੱਲ ਚ ਕਾਕੇ। ਇਹ ਨਾ ਫੁੱਲ ਬੂਟੀਆਂ ਵਾਲੇ ਬਹੁਤ ਪੁਰਾਣੇ, ਯਾਨੀ ਕਿ ਝੋਲਾ ਕਹਿ ਸਕਦੇ ਇਹਨੂੰ ਆਪਾਂ, ਝੋਲਾ ਹੁੰਦਾ ਸੀਗਾ ਇਹ। ਤੇ ਇਹ ਆਮ ਹੁਣ ਨਹੀਂ ਤੁਹਾਨੂੰ ਵੇਖਣ ਨੂੰ ਮਿਲਦਾ, ਇਹ ਪੁਰਾਣੀ ਸੱਭਿਆਚਾਰ ਦੀ ਚੀਜ਼ ਆ। ਇਹਦੇ ਵਿੱਚ ਜਿਵੇਂ ਕੋਈ ਆਪਾਂ ਸੌਦਾ ਲੈਣ ਜਾਂਦੇ ਸੀ ਜਾਂ ਕੁਝ, ਚਲੋ ਹੁਣ ਤਾਂ ਇਹਦਾ ਆਪਦਾ ਪਰਸਨਲ ਸਮਾਨ ਆ ਵਿੱਚ ਇਹਦੇ। ਇਹ ਵੀ ਚੀਜ਼ਾਂ ਬਹੁਤ ਖਤਮ ਹੋ ਚੁੱਕੀਆਂ ਆਪਣੇ ਪੰਜਾਬ ਦੇ ਵਿੱਚ। ਤੇ ਬਾਹਰ ਚਰਾਂਦ ਚਰੂੰਦ ਵਾਲਾ ਤਾਂ ਤੁਹਾਨੂੰ ਪਤਾ ਕੰਮ ਵੈਸੇ ਹੀ ਖਤਮ ਆ। ਇਹ ਤਾਂ ਜਿਹੜੇ ਬੰਦੇ ਚਲੋ ਆਪਦਾ ਸ਼ੌਂਕ ਦਾ ਮਨ ਪਰਚਾਵਾ ਕਰਨ ਦੇ ਚੱਕਰ 'ਚ ਲੱਗੇ ਹੋਏ ਆ ਭਰਾ। ਤੇ ਦੂਸਰੀ ਗੱਲ ਤੁਹਾਨੂੰ ਹੋਰ ਪਛਾਉਣੇ ਕਾਕੇ ਤੋਂ। ਕਾਕੇ ਮੈਂ ਫੜ ਲਾ। ਤੇ ਕਾਕੇ ਦੂਜਾ ਕਿਹੜੇ ਸੰਨ 'ਚ ਮਿਲਿਆ ਸੀ ਤੈਨੂੰ ਮੈਂ?
ਵੀਰੇ ਤੁਸੀਂ ਮੈਨੂੰ ਮਿਲੇ ਸੀਗੇ ਦੋ ਹਜ਼ਾਰ ਬਾਈ ਦੇ ਲਾਸਟ ਈਅਰ ਚ, ਆਪਣੇ ਮੇਲ ਹੋਏ ਸੀ ਉੱਥੇ ਆਪਣੇ ਝਿੜੀ ਵਾਲੇ ਸੂਏ ਤੇ ਪੁਲ ਕੋਲੇ ਬੈਠੇ ਬਕੈਣ ਥੱਲੇ ਮਈਆਂ।
ਜਦੋਂ ਆਹੋ ਉਹ ਪੁਲ ਤੇ ਬੈਠੇ ਸੀ ਜਦੋਂ ਤੂੰ ਕਹਿੰਦਾ ਸੀ ਚਾਹ ਪਿਆਵਾਂ ਬੱਕਰੀ ਦੁੱਧ ਦੀ ਤੈਨੂੰ।
ਹਾਂ, ਤੇ ਵੀਰੇ ਹੁਣੀ ਗਿੱਲ ਸਾਹਿਬ ਆਪਣੇ ਆਏ ਸੀ, ਆਪਣੇ ਤੋਂ ਚਾਹ ਚੂ ਪੀ ਕੇ ਗਏ।
ਹੂੰ ਹੂੰ
ਵੀਰੇ ਨੇ ਉਦੋਂ ਪਸ਼ੂ ਦੇਖੇ ਸੀ, ਵੀਰਾ ਕਹਿੰਦਾ ਮਿਹਨਤ ਕਰ।
ਹੂੰ ਹੂੰ
ਫਿਰ ਮੈਂ ਤੁਹਾਡੀ ਉਹ ਗੱਲ ਤੋਂ ਵੀ ਬਹੁਤ ਇੰਸਪਾਇਰ ਹੋਇਆ, ਮੈਂ ਕਿਹਾ ਯਾਰ ਹਾਂ ਵੀਰੇ ਨੇ ਸਹੀ ਕਿਹਾ। ਫਿਰ ਵੀਰੇ ਥੋੜੀਆਂ ਥੋੜੀਆਂ ਇੱਦਾਂ ਦੀਆਂ ਗੱਲਾਂ ਹੋਈਆਂ, ਫਿਰ ਮਿਹਨਤ ਕੀਤੀ ਤੇ ਤੁਸੀਂ ਉਦੋਂ ਮੈਨੂੰ ਕਹੇ ਕਿ ਮਿਹਨਤ ਕਰ ਦੱਬ ਕੇ, ਇਹਨਾਂ 'ਚੋਂ ਤੂੰ ਬਹੁਤ ਕੁਛ ਲਏਗਾ।
ਤੇ ਮੈਂ ਹੂੰ
ਵੀਰੇ ਤੁਹਾਡੀਆਂ ਗੱਲਾਂ ਕਹੀਆਂ ਸੱਚ ਹੋਈਆਂ ਤੇ ਬਹੁਤ ਕੁਛ ਵਿਚਾਰੀਆਂ ਨੇ ਦਿੱਤਾ।
ਤੇ
ਇਹ ਸਭ ਕੁਛ ਮਤਲਬ ਇਹਨਾਂ ਦੇ ਸਿਰ ਤੇ ਮੇਰਾ ਘਰ-ਬਾਰ ਤੁਰਦਾ ਜੀ।
ਹੂੰ ਮਿਹਨਤ ਆ ਨਾ ਯਾਰ ਕੰਮ ਯਾਰ।
ਜੀ ਜੀ ਜੀ
ਵੇ ਗੱਲ ਸੁਣ, ਕੋਈ ਵੀ ਹੈ ਨਾ, ਜੇ ਕੋਈ ਬੰਦਾ ਕੋਈ ਵੀ ਭਰਾ ਨੌਕਰੀ ਕਰਦਾ, ਭਾਵੇਂ ਉਹ ਲੱਖ ਰੁਪਈਏ ਦੀ ਕਰਦਾ, ਜੇ ਕੋਈ ਬਾਹਰਲੀਆਂ ਕੰਟਰੀਆਂ 'ਚ ਭਰਾ ਨੇ ਕਰਦੇ ਤਾਂ ਮਿਹਨਤ ਹੀ ਆ।
ਜੀ ਹਾਂਜੀ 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 ਹਾਂਜੀ
ਮਿਹਨਤ ਇੱਕ ਆਪਦੀ ਘਰੇ ਰਹਿ ਕੇ ਕਰਨੀ, ਇੱਕ ਜੀਆਂ ਤੋਂ ਦੂਰ ਰਹਿ ਕੇ ਕਰਨੀ, ਫਰਕ ਬੜਾ।
ਹਾਂਜੀ ਹਾਂਜੀ
ਤੇ ਚਲੋ ਇਹ ਵੀ ਕਰਮਾਂ ਵਾਲੀਆਂ, ਬੰਦਾ ਜੇ ਸੱਚੇ ਮਨੋਂ ਇਹਨਾਂ ਦਾ ਕਰੇ ਨਾ ਤੇ ਹੱਕ ਨਹੀਂ ਰੱਖਦੇ ਪਸ਼ੂ।
ਹਾਂਜੀ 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 ਹਾਂਜੀ
ਇਹ ਗੱਲ ਮੈਂ ਹੰਡਰਡ ਪਰਸੈਂਟ ਲਿਖ ਕੇ ਦੇਣ ਨੂੰ ਤਿਆਰ ਹਾਂ।
ਜੀ।
ਹਾਂ, ਜੇ ਕੋਈ ਮਿਹਨਤ ਕਰੇ। ਤੇ ਦੂਜੀ ਗੱਲ ਇਹ ਆ ਵੀ ਕਈ ਵਾਰੀ ਕੀ ਕਰਦੇ ਭਰਾ, ਜਾਨਵਰ ਲੈ ਲੈਂਦੇ ਆ ਸਭ ਤੋਂ ਵੱਡੀ ਦਿੱਕਤ ਫਿਰ ਕਦੋਂ ਪੈਂਦੀ ਲੇਬਰ ਦੀ।
ਜੀ
ਇਸ ਕੰਮ ਦੇ ਵਿੱਚ ਉਹ ਬੰਦੇ ਨੇ ਕਾਮਯਾਬ ਹੋਣਾ ਜਿਹਨੇ ਹੱਥੀਂ ਕਰਨਾ।
ਜੀ।
ਕੰਮ ਵਾਲਾ ਬੰਦਾ ਨਹੀਂ ਕਾਮਯਾਬ ਕਰ ਸਕਦਾ ਮਾਲ ਨੂੰ ਕਦੇ ਵੀ, ਕਿਉਂਕਿ ਆਪਦੇ ਹੱਥ ਨਾਲ ਯਾਰ ਦਾਣਾ ਪਾਉਣਾ ਬਰਕਤ ਪਾਉਣੀ ਹੁੰਦੀ ਉਹ ਚੀਜ਼ 'ਚ ਵੀ, ਤੇ ਪ੍ਰਮਾਤਮਾ ਚਲੋ ਕਿਰਪਾ ਕਰਦਾ। ਆਹ ਵੇਖੋ ਨਹਿਰਾਂ ਦੀ ਜੇ ਗੱਲ ਕਰੀਏ ਤੇ ਨਹਿਰਾਂ ਚਲੋ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਕੱਚੀਆਂ ਸੀਗੀਆਂ, ਪਰ ਹੁਣ ਜਿਹੜੀ ਸਰਕਾਰਾਂ ਟਾਈਮ ਦੇ ਹਿਸਾਬ 'ਤੇ ਬਦਲੀ ਜਾਂਦਾ ਮਾਹੌਲ, ਅਤੇ ਜਾਨਵਰਾਂ ਨੂੰ ਪਹਿਲਾਂ ਬਹੁਤ ਸੁੱਖ ਹੁੰਦਾ ਸੀ ਕਿਉਂਕਿ ਬਹੁਤ ਜ਼ਿਆਦਾ ਜਾਨਵਰ ਹੁੰਦੇ ਸੀਗੇ ਅਤੇ ਬਾਹਰ ਨਹਿਰਾਂ ਦੇ ਵਿੱਚ ਆਉਣਾ, ਪਸ਼ੂਆਂ ਨੇ ਬਹਿਣਾ ਵਿੱਚ ਆ ਗਏ ਹੈ ਨਾ। ਅਤੇ ਪਰ ਹੁਣ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਮੇਰੀ, ਜਿੰਨੇ ਵੀ ਨਹਿਰ ਬਣਾ ਰਹੇ ਜਾਂ ਨਹਿਰ ਮਹਿਕਮਾ ਵਾ, ਇੱਕ ਛੋਟੀ ਜਿਹੀ ਅਪੀਲ ਆ ਵੀ ਇੱਕ ਜਿਹੜਾ ਪੁਲ ਦੇ ਥੱਲੇ ਨਾ ਇੱਕ ਛੋਟਾ ਜਿਹਾ ਜਾਣੀ ਕਿ ਢਾਲ ਬਣਾਈ ਜਾਵੇ, ਜਿਹੜਾ ਛੋਟਾ ਜਿਹਾ ਰੈਂਪ ਬਣਾਇਆ ਜਾਵੇ ਵੀ ਪਸ਼ੂ ਚੜ੍ਹ ਸਕਣ। ਛੋਟਾ ਜਿਹਾ, ਬਾਹਲਾ ਨਹੀਂ ਆਪਾਂ ਵੱਡਾ ਕਹਿੰਦੇ, ਵੀ ਕੋਈ ਤਿੰਨ ਤੋਂ ਚਾਰ ਫੁੱਟ ਦਾ ਰਕਬਾ ਛੱਡ ਕੇ ਨਾ ਤੇ ਬਣਾਇਆ ਜਾਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਜਾਨਵਰ ਵਿੱਚ ਅਵਾਰਾ ਪਸ਼ੂ ਜਿਹਨੂੰ ਕਹਿ ਸਕਦੇ ਹਾਂ ਆਪਾਂ, ਗਾਂ, ਸਾਹਣ ਜਾਂ ਕੋਈ ਐਵੇਂ ਦੇ ਜਾਨਵਰ ਡਿੱਗ ਪੈਂਦੇ ਨਾ, ਫਿਰ ਦਿੱਕਤ ਬੜੀ ਆਉਂਦੀ, ਕਈ ਵਾਰੀ ਨਿਕਲਦੇ ਨਹੀਂ ਗੇ। ਇਹ ਇੱਕ ਛੋਟੀ ਜਿਹੀ ਸਾਡੀ ਰਿਕੁਐਸਟ ਸਮਝ ਲਓ ਮੇਰੀ। ਅਤੇ ਬਾਕੀ ਆਹ ਕਿਹੜੇ ਸਾਹਣ ਦੀ ਝੋਟੀ ਆ ਗਈ ਕਾਕੇ?
ਕਿਹੜੀ ਵੀਰੇ?
ਆਹਾ
ਇਹ ਬਿੱਲੂ ਦੀ ਆਈ।
ਬਿੱਲੂ ਦੀ ਆ, ਇਹ ਗਿਫਟ ਹੋਈ ਤੈਨੂੰ ਦਾਲ ਵੱਲੋਂ।
ਹਾਂ, ਇਹ ਗਿਫਟ ਹੀ ਹੋਈ ਆਈ ਆਪਾਂ ਨੂੰ।
ਚੈੱਕ ਕਰੋ ਜੀ ਬਿੱਲੂ ਦੀ ਝੋਟੀ, ਠੰਡੀ ਸੀਲ ਕੁਆਲਿਟੀ ਵੇਖ ਲਓ ਤੇ ਬਹੁਤ ਚੰਗੀ ਆ। ਬਾਕੀ ਭਰਾ ਨੇ ਗਾਨੀਆਂ ਗੁਨੀਆਂ ਬਹੁਤ ਚੰਗੀਆਂ ਪਾਈਆਂ ਸ਼ੌਂਕ ਨਾਲ, ਬਹੁਤ ਵਧੀਆ ਗੱਲ ਆ। ਇੱਕ ਆ ਸ਼ਿਕਾਰੀ ਬੜਾ ਘੈਂਟ ਲੱਗਾ ਇਹਦਾ ਮੈਨੂੰ, ਇਹ ਤਾਂ ਐਡੀ ਕੋਈ ਜ਼ਬਰਦਸਤ ਚੀਜ਼ ਆ ਨੇ, ਸਮਝ ਲਾ ਵੀ ਸੰਤਾਲੀ ਹੀ ਚੱਕੀ ਫਿਰਦਾ ਨਾਲ, ਇਹ ਸੰਤਾਲੀ ਹੀ ਹੈ ਇਹ, ਕਿਉਂਕਿ ਬਹੁਤ ਜ਼ਿਆਦਾ ਸੇਫਟੀ ਵਾਲਾ ਜਾਨਵਰ ਆ ਇਹ, ਦੇਸੀ ਜਾਨਵਰ ਆ।
ਬਾਜ।
ਤੇ ਆਹ ਮਾਲੀ ਦੇਖ ਲਓ, ਆਹ ਬੱਚਾ ਫਿਰ ਇਸੇ ਮਾਲੀ ਦਾ ਆ ਗਿਆ ਤੇਰੇ ਵਾਲੇ ਦਾ?
ਹਾਂਜੀ ਵੀਰੇ, ਇਹ ਇਹਦਾ ਹੀ ਆਈ, ਪਹਿਲੀ ਮਾਲੀ ਦਾ ਬੱਚਾ ਇਹ।
ਅੱਛਾ, ਇਹ ਐਵੇਂ ਦੇ ਬੱਚੇ ਪਾਉਂਦਾ ਹਨਾ, ਚੰਗੇ ਬੱਚੇ ਪਾਉਣ ਡਿਆ।
ਹਾਂ, ਬੱਚੇ ਬਹੁਤ ਵਧੀਆ ਨੁਕਰੇ ਪਾਉਂਦਾ ਜੀ ਸਾਰੇ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਅਗਾਂਹ ਫਿਰ ਇਹਦਾ ਸੂਆ ਲੈਣਾ ਕਿ ਮਾਲੀ ਸੇਲ ਸੂਲ ਵਾਸਤੇ ਵੀ ਇਹ ਵਿੱਚ?
ਮਾਲੀ ਹੁਣ ਦੇਖਾਂਗੇ ਜੀ, ਹੁਣ ਤਾਲਬ ਨਾਲ ਸਲਾਹ ਕਰਦੇ ਆ, ਆਫ ਕੈਮਰਾ ਕੀਤੀ ਸੀ ਕੋਈ ਸਲਾਹ, ਇਹ ਨੇ ਹਜੇ ਪੈਂਡਿੰਗ ਹੀ ਰੱਖੀ ਹੋਈ ਆ ਜੀ ਗੱਲ।
ਅੱਛਾ,
ਆਏ ਆ ਨਾ, ਹੁਣ ਮਈਆਂ ਇਹਦੇ ਤੋਂ ਦੋ ਮਾਲੀਆਂ ਹੋ ਗਈਆਂ ਵੀਰੇ ਮੇਰੀਆਂ, ਕੱਟੀਆਂ ਆ ਗਈਆਂ ਹੁਣ ਪਿਛਲੇ ਸੂਏ ਦੀਆਂ ਵੀ ਦੋ ਮਈਆਂ ਐਤਕੀ ਗੱਭਣਾ ਕਰਾਈਆਂ ਜਿਨ੍ਹਾਂ ਮਈਆਂ ਨੇ ਕੱਟੇ ਦਿੱਤੇ ਸੀ ਇਹਦੇ ਤੋਂ, ਤੇ ਬਾਕੀ ਹੁਣ ਤਾਲਬ ਕੋਲੇ ਆ ਗਈਆਂ, ਇਹਦੀਆਂ ਕੱਟੀਆਂ ਆ ਜਾਣੀਆਂ, ਸਾਡੀ ਇੱਕ ਗੱਲ ਹੀ ਆ ਅੰਦਰ ਖਾਤੇ 'ਚ।
ਹਾਂ, ਅੱਛਾ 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 ਅੱਛਾ, ਠੀਕ ਆ।
ਤੇ ਉਹ ਫਿਰ ਹੁਣ ਵੇਖਾਂਗੇ, ਸਲਾਹ ਕਰਾਂਗੇ, ਜੇ ਕੋਈ ਸਲਾਹ ਨਹੀਂ ਬਣੀ ਹਜੇ ਕੋਈ ਵੀ ਜੀ।
ਅੱਛਾ, ਜੇ ਇਰਾਦਾ ਬਣ ਗਿਆ ਤੇ ਦੇ ਦੇਣਾ ਮਾਲੀ ਹੈਂ।
ਜੇ ਇਰਾਦਾ ਬਣੂਗਾ ਦੇਖਦੇ, ਸਲਾਹ ਨਹੀਂ ਕੀਤੀ ਹਜੇ ਕੋਈ।
ਠੀਕ ਆ। ਨਹੀਂ ਜੇ
ਹਾਂ, ਨਹੀਂ ਉਹ ਝੋਟਾ ਠੰਡਾ ਸਾਊ ਆ, ਤਾਂ ਕਰਕੇ ਆਪਾਂ ਚਲੋ ਮਾਲ ਨਾਲ ਤੁਰਿਆ ਫਿਰਦਾ।
ਹਾਂ ਮਾਲ 'ਚ ਤੁਰਿਆ ਫਿਰਦਾ, ਨਹੀਂ ਮਾਲੀ ਚੰਗਾ ਤੇਰਾ, ਤੇ ਪਸ਼ੂ ਧੰਨ ਵੀ ਸਾਰਾ ਚੰਗਾ ਵਾ, ਤੇ ਪਰਮਾਤਮਾ ਐਂ ਹੀ ਚੜ੍ਹਦੀ ਕਲਾ ਰੱਖੇ ਤੈਨੂੰ ਤੇ ਚੰਗੇ ਯਾਨੀ ਕਿ ਹੋਰ ਚੰਗੇ ਲੈਵਲ 'ਤੇ ਤੂੰ ਭਰਾ ਪਹੁੰਚੇ।
ਹਾਂਜੀ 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 ਹਾਂਜੀ।
ਤੇ ਬਹੁਤ ਸੋਹਣਾ ਭਰਾ ਦਾ ਸੈਟਅਪ ਆ, ਵਧੀਆ ਵਾ, ਹੌਲੀ ਹੌਲੀ ਐਂ ਹੀ ਜਾਗ ਲੱਗਦਾ ਤੇ ਪਰਮਾਤਮਾ ਗਾਂਹ ਚੜ੍ਹਦੀ ਕਲਾ 'ਚ ਰੱਖੇ ਵੀਰ ਨੂੰ। ਤੇ ਧੰਨਵਾਦ ਜਿੰਨੇ ਵੀ ਆਪਣੇ ਵੀਰ ਫੇਸਬੁੱਕ YouTube channel ਨੂੰ ਪਿਆਰ ਕਰਦੇ ਆ। ਤੇ ਤੁਹਾਨੂੰ ਪਤਾ ਵੀ ਵੀਡੀਓ ਆਪਾਂ ਬਹੁਤ ਘੱਟ ਪਾਉਣੇ, ਪਰ ਪਾਉਣੇ ਜੈਨੂਅਨ ਜੀਆਂ ਤੇ ਵਧੀਆ ਟੌਪ ਕਲਾਸ ਪਾਉਣੇ, ਕਿਉਂਕਿ ਆਪਾਂ ਚੰਗੇ ਜਾਨਵਰ ਜਿਹੜੇ ਬਾਹਰ ਵਾਲਾ ਮਾਲ ਜਿਹੜਾ ਹੁੰਦਾ ਤੁਹਾਨੂੰ ਪਤਾ, ਉਹਦੀਆਂ ਵੀਡੀਓ ਪਾਉਣ ਦੇ ਬਾਹਲੇ ਸ਼ੌਕੀਨ ਹੁੰਦੇ ਆ। ਤੇ ਹਾਂਜੀ ਦੱਸੋ ਜੀ।
ਇਹ ਵੀਰੇ ਲਾਹੌਰੀ ਸਾਹਨ ਦਾ ਬੱਚਾ ਵਾ।
ਅੱਛਾ, ਲਾਹੌਰੀ ਜੀ।
ਤੇ ਹਾਂ, ਇਹ ਆਪਾਂ ਨੂੰ ਬਾਈ ਸੋਨੂ ਨੇ ਦਿੱਤਾ ਸੀ ਛੋਟਾ ਜਿਹਾ।
ਅੰਕਲ ਪੱਪੂ, ਯਾਨੀ ਕਿ ਸੂਰਜ ਦਾ ਪੋਤਾ ਆ ਗਿਆ।
ਹਾਂਜੀ ਹਾਂਜੀ।
ਠੀਕ ਆ।
ਤੇ ਇਹ ਬਾਈ ਸੋਨੂ ਨੇ ਦਿੱਤਾ ਸੀ ਆਪਾਂ ਨੂੰ।
ਅੱਛਾ, ਸੋਨੂ ਨੇ ਦਿੱਤਾ ਜੀ ਹੈ।
ਹਾਂਜੀ ਹਾਂਜੀ।
ਤੇ ਹੋਰ ਜਾਨਵਰ ਕੋਈ
ਹੋਰ ਵੀਰੇ
ਕਿਵੇਂ ਦੱਸੀ ਫਿਰ ਇਹਦੇ ਬਾਰੇ, ਬੱਚੇ ਬਾਰੇ।
ਇਹ ਬੱਚੇ ਹੀ ਆਪਣੇ ਆ ਬਿੱਲੀ ਝੋਟੀ ਦਾ ਬਾਈ।
ਅੱਛਾ, ਇਹਦਾ ਬਿੱਲੀ ਦਾ ਹੈ।
ਹਾਂ, ਇਹ ਬਿੱਲੀ ਦਾ ਵਾ ਤੇ ਪਹਿਲੀ ਮਾਲੀ ਦਾ ਹੀ ਆ ਕੱਟਾ ਜੀ ਇਹ।
ਅੱਛਾ, ਪਹਿਲੀ ਮਾਲੀ ਦਾ ਹੈ।
ਹਾਂਜੀ ਹਾਂਜੀ।
ਬੱਚੇ ਚੰਗੇ ਆਉਂਦੇ ਪਏ ਤੇਰੇ, ਝੋਟੀ ਵੀ ਚੰਗੀ ਆ।
ਹਾਂ, ਬੱਚੇ ਵਧੀਆ ਪਾਈ ਜਾਂਦਾ ਜੀ।
ਤੇ ਬਾਕੀ
ਹਾਂ, ਪਿੰਡ ਮੇਰੇ ਵੀਹ ਕੁ ਪੱਚੀ ਮਈਆਂ ਪਿਛਲੀ ਵਾਰੀ ਵਾਹਵਾ ਲੱਗੀਆਂ ਸੀ, ਮੈਨੂੰ ਲੱਗਦਾ ਵੀਹ ਕੁ ਤਾਂ ਐਤਕੀ ਲੱਗੀਆਂ ਵਾ, ਤੇ ਉਹਨਾਂ ਦੇ ਬੱਚੇ ਬਹੁਤ ਸੋਹਣੇ ਆਏ ਹੋਏ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਮੈਂ ਜਾ ਕੇ ਵੀ ਦੇਖ ਕੇ ਆਇਆ ਵਾਂ। ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਮਾਰਕਿੰਗ ਬਹੁਤ ਵਧੀਆ ਚੇਂਜ ਕਰਦਾ।
ਮਾਰਕਿੰਗ ਜਮਾਂ ਜਾਇਜ਼ ਆਈ। ਹਾਂਜੀ
ਤੇ ਆਹ ਵੇਖ ਲਓ, ਅੱਖ ਦੇਖ ਲਓ ਮਾਲੀ ਦੀ, ਤੇ ਮਗਰਲੇ ਪੈਰ ਜਿਹੜੇ ਉਹ ਵੀ ਚੈੱਕ ਕਰ ਸਕਦੇ ਹੋ।
ਜੀ।
ਮੱਝ ਦੀ ਮਾਰਕਿੰਗ ਤੇ ਇਹਦੀ ਮਾਰਕਿੰਗ ਦਾ ਬਹੁਤ ਫਰਕ ਆ। ਯਾਨੀ ਕਿ ਜੇ ਗੱਲ ਹੁਣ ਇੱਕ ਬੱਚੇ ਦੀ ਆ, ਡੋਮੀਨੇਟ ਵੀ ਕਰਦਾ ਬੁੱਲ।
ਹਾਂਜੀ
ਬਾਕੀ ਹੋਰ ਜਦੋਂ ਬੱਚੇ ਆਏ ਤੇ ਚਲੋ ਪਰਮਾਤਮਾ ਚੰਗੇ ਹੀ ਲਿਆਊਗਾ।
ਹਾਂਜੀ ਹਾਂਜੀ।
ਤੇ ਹੁਣ ਪਹਿਲਾ ਬੱਚਾ ਆਇਆ, ਇਹ ਪਹਿਲਾ ਬੱਚਾ ਨਾ, ਪਹਿਲਾ ਬੱਚਾ ਬਹੁਤ ਚੰਗਾ ਆ।
ਹਾਂਜੀ, ਇਹ ਪਹਿਲਾ ਬੱਚਾ ਹੀ ਇਹਦਾ।
ਕੱਟੀ ਵੀ ਇਹਦੇ ਵਰਗੀ ਨਾ।
ਕੱਟੀ, ਹਾਂ ਕੱਟੀ, ਉਹ ਫਿਰ ਕਾਲਾ ਝੋਟਾ ਪੈ ਗਿਆ ਸੀ ਨਾਲ।
ਅੱਛਾ
ਕੱਟੀ ਥੋੜਾ ਜਿਹਾ ਪਟਾ ਗਈ, ਨਹੀਂ ਤਾਂ ਕੱਟੀ ਤੇ ਇਹਦੇ ਨਾਲੋਂ ਚੰਗੀ ਆਉਣੀ ਸੀ, ਕਿਉਂਕਿ ਉਹ ਨੁਕਰੀ ਮਹਿੰ ਦੀ ਸੀ ਕੱਟੀ।
ਠੀਕ ਆ।
ਹਾਂ, ਆਵੇ ਕੱਟੀ ਤੁਹਾਨੂੰ ਦਿਖਾ ਦਿੰਦਾ ਮੈਂ।
ਅੱਛਾ, ਇਹ
ਇਹ ਆਏ ਸੀਗੇ, ਇਹ ਦੂਜਾ ਕਾਲਾ ਝੋਟਾ ਹੁੰਦਾ ਸੀ ਨਾਲ।
ਜਾਣੀ ਜਾਣੀ ਕਿ ਇਹ ਕਲੀਅਰ ਨਹੀਂ ਹੈਗੀ ਵੀ ਇਹਦੀ ਹੈ ਕਿ ਉਹਦੀ ਆ।
ਨਹੀਂ, ਦੋਨਾਂ ਦੀ ਆਈ।
ਦੋਨਾਂ ਦੀ ਨਹੀਂ ਹੋ ਸਕਦੀ, ਜਾਂ ਤਾਂ ਇਹਦੀ ਹੋਊਗੀ ਜਾਂ ਉਹਦੀ ਹੋਊ। ਪਹਿਲੀ ਗੱਲ ਤਾਂ ਉਹਦੀ ਹੋਊਗੀ, ਮੈਨੂੰ ਲੱਗਦਾ ਨਹੀਂ ਇਹਦੀ ਹੋਵੇ।
ਹਾਂਜੀ ਹਾਂਜੀ, ਉਹਦੀ ਹੋਈ ਆਈ। ਉਹ ਝੋਟਾ ਇਹਦੇ ਨਾਲੋਂ ਥੋੜਾ ਜਿਹਾ ਵੱਡਾ ਸੀ ਤੇ ਇੱਕ ਜਾਨ ਚ ਸੀਗਾ ਜੀ।
ਹਾਂ, ਕਿਉਂਕਿ ਜੀਨਸ ਦਾ ਇੱਕ ਹੀ ਲੱਗਣਾ ਯਾਰ, ਦੋ ਤਾਂ ਲੱਗ ਹੀ ਨਹੀਂ ਸਕਦੇ।
ਜੀ ਜੀ ਜੀ।
ਸ਼ੁਕਰਾਣੂ ਦਾ ਇੱਕ ਹੀ ਲੱਗਣਾ, ਤੇ ਜੋ ਇਹ ਟੱਪੀ ਗਿਆ ਫਿਰ ਇਹ ਉਹਦੀ ਆ, ਇਹਦੀ ਨਹੀਂ ਹੈਗੀ।
ਹਾਂਜੀ ਹਾਂਜੀ, ਉਹ ਦੋਨੇ ਝੋਟੇ ਟੱਪੀ ਗਏ, ਸਾਰੀ ਦਿਹਾੜੀ ਮਈਆਂ ਵਾਹਣ ਚ ਫਿਰਦੀਆਂ ਸੀ। ਹਾਂਜੀ ਹਾਂਜੀ।
ਹਾਂ, ਇਹ ਉਹਦੀ ਆ, ਫਿਰ ਇਹ ਸਾਂ ਦੀ ਨਹੀਂ।
ਹਾਂਜੀ ਹਾਂਜੀ।
ਤੇ ਮਾੜਾ ਮੋਟਾ ਚਲੋ ਮੱਝ ਦੇ ਚੱਕਰ 'ਚ। ਬਾਕੀ ਸੋਹਣਾ ਮਾਲ ਤੇਰਾ ਬਹੁਤ ਚੰਗਾ ਆ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਭਰਾ ਤੈਨੂੰ। ਤੇ ਐਂ ਹੀ ਇੱਕ ਆ ਬੂਰੀ ਵੀ ਰੱਖੀ ਫਿਰ, ਹੈਂ? ਬੂਰੀ ਝੋਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ। ਬੂਰੀ ਆਪਣੇ ਯਾਰ ਦੋਸਤ ਨੇ ਗਿਫਟ ਹੀ ਕੀਤੀ ਜੀ ਇਹ ਵੀ ਆਪਾਂ ਨੂੰ।
ਅੱਛਾ, ਗਿਫਟ ਕੀਤੀ ਹੈ।
ਬੂਰੀ ਖੜਦੀ ਨਹੀਂ ਸੀ ਘਰੇ ਮੇਰੇ, ਪਹਿਲਾਂ ਬੂਰੀਆਂ ਹੀ ਹੁੰਦੀਆਂ ਸੀ ਪਈਆਂ ਮਈਆਂ ਸਾਡੇ ਕੋਲੇ।
ਅੱਛਾ
ਤੇ ਫਿਰ ਮੈਂ ਇਹਨੂੰ ਸ਼ੌਂਕ ਬਹੁਤ ਸੀ ਬੂਰੀਆਂ ਦਾ, ਫਿਰ ਇਹ ਲਿਆਂਦੀ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਆਪਦਾ ਐਡਰੈਸ ਬੋਲਦੀ ਯਾਰ।
ਐਡਰੈਸ ਵੀਰੇ ਪਿੰਡ ਮੇਰਾ ਇੰਦਗੜ੍ਹ, ਜ਼ਿਲ੍ਹਾ ਮੋਗਾ ਤੇ ਤਹਿਸੀਲ ਧਰਮਕੋਟ ਜੀ।
ਅੱਛਾ ਠੀਕ ਆ, ਠੀਕ ਹੈ ਜੀ। ਤੇ ਮੱਝਾਂ ਕ੍ਰਾਸ ਕਰਾਉਣੀਆਂ ਹੁਣ ਕਿਸੇ ਵੀਰ ਨੇ ਤੇ ਕਰਾ ਸਕਦਾ ਤੇਰੇ ਮਾਲੀ ਤੋਂ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਛੱਡ ਦਾਂਗੇ ਝੋਟਾ ਜਦੋਂ ਮਰਜ਼ੀ ਆ ਜੇ ਬੰਦਾ ਜੀ।
ਨੰਬਰ ਨੰਬਰ ਬੋਲੀ ਉਹਦਾ।
ਬਿਆਸੀ ਛੇ ਛਿਆਲੀ ਪਚਾਸੀ ਜ਼ੀਰੋ ਅਠਾਨਵੇਂ।
ਅੱਛਾ ਠੀਕ ਹੈ ਜੀ। ਤੇ ਹੋਰ ਵੀ ਭਰਾ ਇੱਥੇ ਖੜੇ ਆ, ਸਾਰੇ ਵੇਖਦੇ ਪਏ ਵੀਡੀਓ ਬਣਾਉਂਦਿਆਂ ਨੂੰ, ਤੇ ਬਹੁਤ ਵਧੀਆ।
ਹਾਂਜੀ।
ਤੇ ਆਹ ਕੰਮ ਸਰਕਾਰ ਅੱਗੇ ਬੇਨਤੀ ਆ ਵੀ ਰੈਂਪ ਜ਼ਰੂਰ ਛੱਡੋ ਜਿਹੜੇ ਪਿੰਡਾਂ ਦੇ ਅੱਗੇ, ਕਿਉਂਕਿ ਪਸ਼ੂ ਧੰਨ ਤਾਂ ਹੀ ਬਚ ਸਕਦਾ ਜੇ ਕੋਈ ਛੱਪੜ ਜਾਂ ਕੋਈ ਆਪਣੇ ਨਹਿਰਾਂ ਦੇ ਵਿੱਚ ਪਾਣੀ ਆਊਗਾ ਤੇ ਉਹਦਾ ਵਿੱਚ ਪਸ਼ੂ ਬਹਿਣ ਨੂੰ ਜਗ੍ਹਾ ਹੋਊਗੀ। ਇੰਨਾ ਕੁ ਜ਼ਰੂਰ ਕੰਮ ਕਰਨ, ਤੇ ਇੰਨੀ ਕੁ ਰਿਕੁਐਸਟ ਆ ਆਪਣੀ ਸਰਕਾਰ ਅੱਗੇ। ਤੇ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਪਿਆਰ ਦੇਣ ਲਈ ਤੁਹਾਨੂੰ ਆਪਣੇ ਚੈਨਲ ਨੂੰ, ਤੇ ਬਹੁਤ ਧੰਨਵਾਦ।